ਉਦਰ ਸ਼ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਅਤੇ ਸੀਨੀਅਰ ਆਗੂ ਬਲਵਿੰਦਰ ਸਿੰਘ ਭੂੰਦੜ ਪੰਜਾਬ ਯੂਨੀਵਰਸਿਟੀ ਪਹੁੰਚੇ ਰਹੇ ਜਿੱਥੇ ਵਿਦਿਆਰਥੀ ਜਥੇਬੰਦੀਆਂ ਵੱਲੋਂ ਸੀਨਰ ਦੀ ਇਲੈਕਸ਼ਨ ਨਾ ਕਰਵਾਉਣ ਕਰਕੇ ਲਗਾਤਾਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਬਲਵਿੰਦਰ ਸਿੰਘ ਭੁੰਦੜ ਨੇ ਇੱਥੇ ਪਹੁੰਚ ਕੇ ਵਿਦਿਆਰਥੀਆਂ ਦਾ ਸਮਰਥਨ ਵੀ ਕੀਤਾ ਹੈ ਤੇ ਪੁਲਿਸ ਵੱਲੋਂ ਵਿਦਿਆਰਥੀਆਂ ਦੀ ਕੀਤੀ ਗਈ ਖਿੱਚ ਧੂ ਅਤੇ ਮਾਰਕੁੱਟ ਦਾ ਵਿਰੋਧ ਵੀ ਕੀਤਾ ਹੈ। ਉਹਨਾਂ ਕਿਹਾ ਕਿ ਕੇਂਦਰ ਲਗਾਤਾਰ ਪੰਜਾਬ ਦੇ ਖਿਲਾਫ ਫੈਸਲੇ ਲਿਆ ਲੈ ਰਿਹਾ ਹੈ ਤੇ ਚੰਡੀਗੜ੍ਹ ਦੇ ਵਿੱਚ ਪੰਜਾਬ ਦੀਆਂ ਸੰਸਥਾਵਾਂ ਨੂੰ ਕੇਂਦਰ ਆਪਣੇ ਅਧੀਨ ਦੀ ਕਰਨ ਦੀ ਲਗਾਤਾਰ ਕੋਸ਼ਿਸ਼ ਕਰ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹੱਥੋਂ ਜਾਂਦੀ ਹੈ ਤਾ ਪੰਜਾਬ ਦਾ ਚੰਡੀਗੜ੍ਹ ਦੇ ਉੱਤੇ ਦਾਵਾ ਵੀ ਕਮਜ਼ੋਰ ਹੁੰਦਾ ਹੈ ਆ ਸੁਣਦਿਆਂ ਬਲਵਿੰਦਰ ਸਿੰਘ ਪੂੰਦਣ ਨੇ ਹੋਰ ਕਿਹੜੇ ਮੁੱਦੇ ਆਪਣੇ ਇਸ ਬਿਆਨ ਦੇ ਵਿੱਚ ਚੁੱਕੇ ਨੇ ਦੇਖੋ ਬੇਟਾ ਜੋ ਅੱਜ ਸੋਡਾ ਪ੍ਰੋਗਰਾਮ ਸੀ ਮੈਨੂੰ ਸਵੇਰ ਥੋੜਾ ਟੈਲੀਫੋਨ ਆਇਆ ਸਟੂਡੈਂਟ ਜੂਨੀਅਰ ਵੱਲੋਂ ਕਿ ਅਸੀਂ ਅੰਕਲ ਮਾਰਚ ਕਰਨਾ ਹੈ ਗੇਟ ਤੋਂ ਲੈ ਕੇ ਕੁਛ ਮੈਂ ਦੱਸਿਆ ਸੀ ਚੌਕ ਤੱਕ ਸ਼ਾਇਦ ਤੇ ਮੈਂ ਕਿਹਾ ਕਿ ਸ਼ਾਇਦ ਮੈਂ ਨਾ ਆ ਸਕਾਂ ਕੋ ਅਸੀਂ ਪਾਰਟੀ ਵੱਲੋਂ ਆਪਣੇ ਨੁਮਾਇंदे ਭੇਜ ਦੇਾਂਗੇ ਮੁੜ ਕੇ ਮੇਰੇ ਨਾਲ ਸੰਪਰਕ ਨਾ ਹੋ ਸਕਿਆ ਮੈਂ ਸੋਚਿਆ ਸ਼ਾਇਦ ਪ੍ਰੋਗਰਾਮ ਬਦਲ ਗਿਆ ਹੋਣਾ ਫਿਰ ਮੈਂ ਦਫਤਰ ਜਾ ਕੇ ਮੈਂ ਆਪ ਪੁੱਛਿਆ ਦੁਆਰਾ ਬੱਚਿਆਂ ਨੂੰ ਕਿ ਕੀ ਪ੍ਰੋਗਰਾਮ ਸੋ ਕਹਿੰਦੇ ਅੰਕਲ ਸਾਡੇ ਤੇ ਲਾਠੀ ਚਾਰਜ ਹੋ ਗਿਆ ਸਾਡਾ ਪ੍ਰੋਗਰਾਮ ਥੋੜਾ ਚੇਂਜ ਹੋਇਆ ਸੀ ਤੁਹਾਨੂੰ ਦੁਆਰਾ ਸੰਪਰਕ ਨਹੀਂ ਕਰ ਸਕੇ ਤੇ ਮੈਂ ਕਿਹਾ ਹੁਣ ਕਿਤੇ ਹੈ ਲਾਠੀ ਚਾਰਜ ਤੋਂ ਬਾਅਦ ਬੈਠੇ ਹੋ ਕਿ ਖੰਡਾ ਤੇ ਜਾਂ ਜੇਲ੍ਹ ਚ ਲੈ ਗਏ ਕਹਿੰਦੇ ਕੁਛ ਅਸੀਂ ਐਸੀ ਬੈਠੇ ਆ ਬਾਕੀ ਬੱਚੇ ਬਗੋ ਕੇ ਲੜਕੀਆਂ ਤੇ ਵੱਧ ਲਾਠੀ ਚਾਰਜ ਹੋਇਆ ਹੈ ਤਾਂ ਇਹ ਸਾਰੀ ਗੱਲ ਸੁਣ ਕੇ ਮੈਂ ਕਹਾਂ ਵੀ ਜੇ ਬੇਟਾ ਤੁਸੀਂ ਚਾਹੋ ਤਾਂ ਅਸੀਂ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਹਾ ਦਾ ਨਾਰਾ ਮਾਰੀਏ ਸਰਕਾਰ ਨੂੰ ਚੇਤਾਵਨੀ ਦੇਈਏ ਕਿ ਜਿਹੜੇ ਬੱਚੇ ਐ ਤੁਸੀਂ ਉਹਨਾਂ ਤੇ लाਠੀ ਚਾਰਜ ਕਰਨ ਦਾ ਕੋਈ ਕਾਰਨ ਹੋਵੇ ਤਾਂ ਦੱਸੋ ਤੇ ਬਿਨਾਂ ਕੋਈ ਨਹੀਂ ਕੋਈ ਕੋਈ ਨਹੀਂ ਸਰ ਪੁਆਇੰਟ ਨਹੀਂ ਕਰਾਉਂਦੇ ਤੁਸੀਂ ਚਾਹਤ ਰਹੋ ਬਿਨਾਂ ਮਤਲਬ लाਠੀ ਚਾਰਜ ਕਰਨਾ ਅੱਜ ਦੇ ਯੁੱਗ ਤਾ ਜੇ ਕਤਲ ਕਰਨ ਦਾ ਬੰਦਾ ਤੇ ਪੁਲਿਸ ਉਹਦੇ ਹੱਥ ਨਹੀਂ ਲਾਉਂਦੀ ਜੇ ਕਿਤੇ ਲੱਗਦਾ ਕਿ ਉਹਨਾਂ ਦੀ ਕੁੱਟਮਾਰ ਕਰਤੀ ਹੈ ਤੇ ਉਹਦੀ ਵੀਡੀਓ ਚਲੀ ਜਾਵੇ ਜੱਜ ਉਸਤੇ ਐਕਸ਼ਨ ਲੈ ਲੈਂਦੇ ਨੇ ਤੇ ਸਟੂਡੈਂਟ ਜਿਹੜੇ ਸਾਡੇ ਬੱਚੇ ਆ ਜਿਨ੍ਹਾਂ ਨੂੰ ਅਸੀਂ ਪਿਆਰ ਨਾਲ ਸਮਝਾਉਣਾ ਹੈ ਉਹਨਾਂ ਦੀ ਗੱਲ ਸੁਣਨੀ ਹੈ ਤੇ ਆਪਣੀ ਗੱਲ ਸੁਣਾਉਣੀ ਹੈ ਤੇ ਜਿਨ੍ਹਾਂ ਨੇ ਅੱਗੇ ਦੇਸ਼ ਦੇ ਬਾਰਸ ਬਣਨਾ ਤੁਸੀਂ ਉਹਨਾਂ ਤੇ ਜਿਹੜਾ ਲਾਠੀ ਚਾਰਜ ਕਰਨਾ ਇਹ ਤਾਂ ਇਤੋਂ ਵੱਡਾ ਗੁਨਾਹ ਕੋਈ ਹੈ ਨਹੀਂ ਉਹਦਾ ਕਾਰਨ ਕੀ ਹੈ ਮੰਗ ਸਿਰਫ ਇਹ ਹੈ ਕਿ ਜਿਹੜੀ ਸਾਡੀ ਸੈਨੀਟ ਹੈ ਉਹਦੀ ਚੋਣ ਹੋਵੇ ਬਹਾਲ ਕੀਤੀ ਜਾਵੇ ਸੈਨੀਟ ਕੀ ਚੀਜ਼ ਹੈ ਡੈਮੋਕਰੈਟਿਕ ਰਾਈਟ ਹੈ ਕੋਈ ਇਹ ਨਹੀਂ ਕਿ ਫਲਾਣੇ ਨੂੰ ਬਣਾ ਦਿਓ ਤਾਂ ਫਿਰ ਜੇ ਤੁਸੀਂ ਇਹ ਸਾਰੇ ਹੱਕ ਵੀ ਖੋਹਨੇ ਹੋ ਤੇ ਬੋਲਣ ਦੀ ਆਵਾਜ਼ ਵੀ ਕੱਢਣੀ ਹੁੰਦੇ ਤੇ ਮੇਰਾ ਖਿਆਲ ਹੈ ਇਦੋਂ ਵੱਡੀ ਡਿਕਟੇਟਰਸ਼ਿਪ ਕਿਤੇ ਆ ਨਹੀਂ ਸਕਦੀ ਇਹੋ ਹੀ ਸਮਾਂ ਆਇਆ ਜਿੱਮੇ ਕਿਸੇ ਵੇਲੇ ਐਮਰਜੈਂਸੀ ਵੇਲੇ ਸਾਰੀਆਂ ਤਾਕਤਾਂ ਲੈ ਲਈਆਂ ਸੀ ਇੰਦਰਾ ਗਾਂਧੀ ਨੇ ਆਪਣੇ ਕੋਲੇ ਸਾਰਾ ਦੇਸ਼ ਦੀ ਆਵਾਜ਼ ਬੰਦ ਕਰਤੀ ਸੀ ਅੱਜ ਵੀ ਜਿਹੜੇ ਹਾਲਾਤ ਹੈ ਦੇਸ਼ ਦੇ ਇਹ ਹੋਰ ਪਾਸੇ ਜਾ ਰਹੇ ਹੈ ਕਿਉਂਕਿ ਆਪਾਂ ਜਿਹੜਾ ਫੰਕਸ਼ਨ ਹੈ ਯੂਨੀਵਰਸਿਟੀ ਦਾ ਸਟੂਡੈਂਟਸ ਨਾਲ ਮੈਂ ਗੱਲ ਕਰ ਰਿਹਾ ਮੈਂ ਉਸ ਪਾਸੇ ਕਿਸੇ ਪਾਸੇ ਗੱਲ ਨੂੰ ਲੈ ਜਾਣਾ ਨਹੀਂ ਚਾਹੁੰਦਾ ਮੇਰਾ ਸੁਭਾਅ ਨਹੀਂ ਕਿ ਕੰਟੈਕਸਟ ਤੋਂ ਅੱਗੇ ਗੱਲ ਚਲੀ ਜਾਵੇ ਅੱਜ ਸਿਰਫ ਮਸਲਾ ਤੁਹਾਡਾ ਹੈ ਤੁਹਾਨੂੰ ਮੈਂ ਦੋ ਬੇਨਤੀਆਂ ਕਰਾਂਗਾ ਕਿ ਦੇਖੋ ਇਹ ਤਾਂ ਧੱਕਾ ਕਰ ਰਹੇ ਹਨ ਕੋਈ ਸ਼ੱਕ ਨਹੀਂ ਬੀਸੀ ਦੀ ਆਗਿਆ ਤੋਂ ਬਿਨਾਂ ਪੁਲਿਸ ਅੰਦਰ ਨਹੀਂ ਵੜ ਸਕਦੀ ਬੀਸੀ ਦੀ ਆਗਿਆ ਤੋਂ ਬਿਨਾਂ ਪੁਲਿਸ ਅੱਗੇ ਵਧ ਕੇ ਸਟੂਡੈਂਟਸ ਨਾਲ ਕੋਈ ਲਾਠੀ ਚਾਰ ਜਾਂ ਗੱਲਬਾਤ ਜਾਂ ਕੋਈ ਧੱਕਾ ਨਹੀਂ ਕਰ ਸਕਦੀ ਇਹਦਾ ਮਤਲਬ ਹੈ ਕਿ ਬੀਸੀ ਚਾਹੁੰਦਾ ਹੈ ਕਿ ਮੈਂ ਡਿਕਟੇਟਰ ਹਾਂ ਤੇ ਜਾਂ ਫਿਰ ਬੀਸੀ ਨੂੰ ਪਤਾ ਹੀ ਨਹੀਂ ਕਿ ਮੇਰੀ ਪਾਵਰ ਕੀ ਹੈ ਤੇ ਪਾਵਰ ਹੀ ਸਿੱਧੀ ਦਿੱਲੀ ਤੋਂ ਜਿਹੜੀ ਹੈ ਉਹ ਵਰਤੀ ਜਾ ਰਹੀ ਹੈ ਸੋ ਕਿਤੇ ਨਾ ਕਿਤੇ ਇਹ ਹੈ ਚੀਜ਼ ਕਿ ਐਡ ਜਿਹੜੀ ਐਡਮਿਸ਼ਨ ਹੈ ਉਹ ਬੀਖ ਹੋ ਚੁੱਕੀ ਹੈ ਤੇ ਡਿਕਟੇਟਰਸ਼ਿਪ ਰਾਹ ਗੱਲ ਚੱਲ ਰਹੀ ਹੈ ਤੁਹਾਡੇ ਵਾਸਤੇ ਕੀ ਹੈ ਤੁਸੀਂ ਜਿੰਨਾ ਹੁਣ ਏਕਤਾ ਕਰਕੇ ਚੱਲੋਗੇ ਪਿਆਰ ਨਾਲ ਚੱਲੋਗੇ ਡਿਸਪਲਿਨ ਚੱਲੋਗੇ ਲੜਾਈ ਕਦੇ ਵੀ ਕਦੇ ਗੋਲੀ ਵਾਲੇ ਦੇ ਮੁਕਾਬਲੇ ਹੱਥਾਂ ਨਾਲ ਲੜਾਈ ਐ ਧੱਕ ਕੇ ਜਿੱਤੇ ਨਹੀਂ ਜਾਂਦੀ ਜੇ ਤੁਸੀਂ ਅਕਲ ਨਹੀਂ ਵਰਤੋਗੇ ਅਕਲ ਦੀ ਤੇ ਕੁਰਬਾਨੀ ਦੀ ਦੋਨਾਂ ਹੀ ਲੋੜ ਹੁੰਦੀ ਹੈ ਕੱਲੀ ਕੁਰਬਾਨੀ ਨਾਲ ਵੀ ਨਹੀਂ ਬਚਿਆਦਾਸ ਨਾ ਜਾਕਰ ਨਾਲ ਨਹੀਂ ਤੇ ਉਹ ਵੀ ਕਦੇ ਵੀ ਜਾਇਆ ਚਲੀ ਜਾਂਦੀ ਹੈ ਇਹ ਦੇਸ਼ ਇਹੋ ਜਿਹਾ ਹੈ ਦੁਨੀਆ ਇਹੋ ਜੀ ਹੈ ਜਿਸ ਭਗਤ ਸਿੰਘ ਨੂੰ ਦੁਨੀਆ ਪੂਜਦੀ ਆ ਪੂਜੀ ਰਹੇਗੀ ਕੱਲ ਪਾਕਿਸਤਾਨ ਚ ਉਹਨੂੰ ਆਖੇ ਜਾਂਦੇ ਨੇ ਇਹ ਤਾਂ ਜੀ ਅਤਵਾਦੀ ਸੀ ਪਹਿਲਾਂ ਹਿੰਦੁਸਤਾਨ ਚ ਕਿਦੋਂ ਬੰਦੇ ਕਹੇ ਹਟਿਆਤਵਾਦੀ ਸੀ ਅੱਜ ਤੱਕ ਉਹਦੀ ਫੋਟੋ ਨਹੀਂ ਦਿੱਲੀ ਪਾਰਲੀਮੈਂਟ ਚ ਲੱਗਣ ਦਿੱਤੀ ਪਿੱਛੇ ਅਸੀਂ ਰੋਲਾ ਪਾਇਆ ਮੇਰੇ ਖਿਆਲ ਆ ਇੱਕ ਸਾਲ ਦੂੜ ਸਾਲ ਰੋਲਾ ਪਾਉਂਦੇ ਰਹੇ ਤਾਂ ਉਸਦੀ ਫੋਟੋ ਲਾਉ ਕੀਤੀ ਸੀ ਕਹਿੰਦੇ ਨਹੀਂ ਜੀ ਤਾਂ ਲੱਗ ਹੀ ਨਹੀਂ ਸਕਦੀ ਫੋਟੋ ਸੋ ਇਸ ਤਰ੍ਹਾਂ ਦੇ ਹਾਲਾਤ ਇਹ ਦੇਸ਼ ਚ ਪਹਿਲੇ ਨਹੀਂ ਸੀ ਅੱਜ ਵੀ ਹੋ ਹੀ ਆ ਰਹੇ ਨੇ ਮੁੜ ਕੇ ਦੁਨੀਆ ਚ ਹੋ ਹੀ ਆ ਰਹੇ ਸਾਰੀ ਸੋ ਤੁਹਾਨੂੰ ਮੇਰੀ ਪਿਆਰ ਨਾਲ ਬਿੰਦਿ ਇੱਕਤਾ ਆਪ ਦੀ ਇਕਤਾ ਕਰੋ ਇੱਕ ਜਦੋਂ ਤੁਸੀਂ ਬੱਚੇ ਸੀ ਮੈਂ ਦੇਖੀ ਜਾਣਾ ਆਪਾਂ ਨੂੰ ਕੀ ਫਰਕ ਪੈਂਦਾ ਮੈਂ ਵੀ ਇੱਥੇ ਬਹਿ ਜਾਣਾ ਜਦੋਂ ਆਪਾਂ ਲੜਨਾ ਹੈ ਥੱਲੇ ਉੱਤੇ ਤਾਂ ਕੋਈ ਫਰਕ ਨਹੀਂ ਪੈਂਦਾ ਜੇ ਆਪਾਂ ਇਹ ਚੀਜ਼ਾਂ ਸਿੱਖਾਂਗੇ ਜੇ ਮੈਂ ਥੱਲੇ ਬਹਿ ਕੇ ਖਮਲੀ ਕੀ ਹੋ ਜਾਊਗਾ ਜੇ ਮੈਂ ਬਹਿ ਗਿਆ ਤਾਂ ਕੀ ਹੋ ਜੂ ਜੇ ਆਪਣੇ ਚ ਇੰਨਾ ਹੀ ਨਹੀਂ ਤੇ ਆਪਾਂ ਨੂੰ ਉਹਨੂੰ ਪਤਾ ਹੈ ਕਿ ਬੱਚਿਆਂ 'ਚ ਕੀ ਤਾਂ ਇਕਤਾ ਹੀ ਕੋਈ ਨਹੀਂ ਅਸੀਂ ਇੱਕ ਪੋੜਕੜ ਕੇ ਇਕੱਲੇ ਨੂੰ ਅੱਡ ਕਰ ਲਾਂਗੇ ਦੋ ਨੂੰ ਬਰਿਆ ਲਾਂਗੇ ਦੋ ਨੂੰ ਕੁੱਟ ਲਾਂਗੇ ਤੁਸੀਂ ਪਹਿਲੀ ਐਕਸ਼ਨ ਹੈ ਕਿ ਹਰ ਮੰਗ ਤੋਂ ਪਹਿਲਾਂ ਮੰਗੂ ਕਿ ਜਿਹੜਾ ਸਾਡਾ ਲਾਠੀ ਚਾਰਜ ਹੋਇਆ ਉਹਦਾ ਕੀ ਐਕਸ਼ਨ ਕਰੋਗੇ ਦੱਸੋ ਜਿੱਦਾਂ ਬੱਚਿਆਂ ਤੇ ਬੀਬੀਆਂ ਤੇ ਹੋਇਆ ਕਿਉਂ ਹੋਇਆ ਪਹਿਲਾ ਕਾਰਨ ਦੂਜਾ ਕਾਰਨ ਹੈ ਜਿਹੜਾ ਤੁਹਾਡੇ ਮੰਗਾ ਨੇ ਕਿ ਇਹਦਾ ਦੱਸੋ ਸਾਨੂੰ ਹਾਂ ਕਰ ਦਿਓ ਨਾ ਕਰ ਦਿਓ ਤੀਜਾ ਤਰੀਕਾ ਇਹ ਹੈ ਕਿ ਜਿਹੜਾ ਤੁਹਾਡੇ ਆ ਗੇਟਕੁੱਟ ਬੰਦ ਕੀਤੇ ਜੋ ਸਿਸਟਮ ਹੈ ਕਿਉਂ ਕੀਤੇ ਨੇ ਮੇਨ ਗੇਟ ਬੰਦ ਰੱਖੋ ਜੇ ਉੱਥੋਂ ਕੋਈ ਬੰਦਾ ਗਲਤ ਆਂਸਰ ਨਾਲ ਆ ਜਾਵੇ ਤੁਸੀਂ ਤੇ ਆਪਦਾ ਪਹਿਰਾ ਲਾ ਲਓ ਫਿਰ ਜੇ ਆਉਂਦੇ ਤਾਂ ਬੀਸੀ ਤੋਂ ਬਗੈਰ ਕਿਉਂ ਆਏ ਇਹ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਕੋ ਜਦੋਂ ਤੁਹਾਡੇ ਨਾਲ ਗੱਲਬਾਤ ਕਰਨ ਆਏ ਮੈਂ ਠੀਕ ਆ ਜੇ ਗੱਲਬਾਤ ਇਹਦੇ ਮੈਂ ਵਿਰੁੱਧ ਨਹੀਂ ਕਿਉਂਕਿ ਗੱਲਬਾਤ ਬਗੈਰ ਦੁਨੀਆ ਦੀ ਕੋਈ ਜੰਗ ਦਾ ਵੀ ਹੱਲ ਨਹੀਂ ਪਾਵਾ ਬੰਬ ਚੱਲੀ ਜਾਣ ਅਖੀਰ ਗੱਲਬਾਤ ਹੈ ਪਰ ਗੱਲਬਾਤ ਦਾ ਇੱਕ ਤਰੀਕਾ ਹੈ ਰਿਸਪੈਕਟ ਹੈ ਔਰ ਉਹਦਾ ਇੱਕ ਸਿਸਟਮ ਹੈ ਮੇਰੀ ਤੁਹਾਨੂੰ ਬੇਨਤੀ ਹੈ ਕਿ ਦੇਖੋ ਪਹਿਲ ਤੁਹਾਡੀ ਹੈ ਤੁਸੀਂ ਉਦੋਂ ਸੈਮੀਨਾਰ ਕੀਤਾ ਸਾਰੀਆਂ ਪਾਰਟੀਆਂ ਬੁਲਾਈਆਂ ਅਸੀਂ ਸਾਰੀਆਂ ਪਾਰਟੀਆਂ ਉਦੋਂ ਆਏ ਸੀ ਮੈਂ ਤਾਂ ਉਦੋਂ ਵੀ ਕਹੇ ਗਿਆ ਕਿ ਇਹ ਤੁਹਾਡੀ ਸੈਨਿਟੀ ਨਹੀਂ ਖੋ ਰਹੇ ਇਹ ਆਖਰੀ ਕੜੀ ਪੰਜਾਬ ਦੀ ਜਿਹੜੀ ਇਹ ਡਿਊਟੀ ਸੀ ਇਸ ਨੂੰ ਖਤਮ ਕਰਨ ਵਾਸਤੇ ਕਿ ਡਿਊਟੀ ਕਿਵੇਂ ਦਿੱਲੀ ਗਵਰਨਮੈਂਟ ਨੇ ਲੈਣੀ ਆਖਰੀ ਕੜੀ ਤੋੜ ਰਹੇ ਨੇ ਕਿ ਅਸੀਂ ਕਬਜ਼ਾ ਕਿਵੇਂ ਲੈਣਾ ਸਾਰਾ ਜਾਨੀ ਤਕਰੀਬਨ ਇਨਡਾਇਰੈਕਟਲੀ ਪੰਜਾਬ ਨੂੰ ਹੈਡਲੈਸ ਕੀਤਾ ਜਾ ਰਿਹਾ ਹੈ ਪਾਵਰਲੈਸ ਕੀਤਾ ਜਾ ਰਿਹਾ ਹੈ ਔਰ ਪੰਜਾਬ ਨੂੰ ਜੇ ਸਹੀ ਮੈਨੇਜ ਤੁਸੀਂ ਸਟੂਡੈਂਟ ਬੈਠ ਕੇ ਹੋ ਕਰੋ ਉਜਾੜਿਆ ਜਾ ਰਿਹਾ ਹੈ ਕਿਉਂਕਿ ਇਸ ਵੇਲੇ ਜਿੰਨਾ ਕੁਝ ਮੂਵਮੈਂਟਾਂ ਚੱਲ ਰਹੀਆਂ ਤੁਹਾਨੂੰ ਇਹਨਾਂ ਦਾ ਪਤਾ ਨਹੀਂ ਲੱਗਦਾ ਤੁਸੀਂ ਇੰਨੇ ਬੱਚੇ ਜਾਣਦੇ ਹੋ 1000 ਦੋ ਬੱਚੇ ਰੋੜਾ ਮਾਰਦੇ ਨੇ ਤੁਸੀਂ ਕਦੇ ਪੜਤਾਲ ਕਰ ਲਓ ਤੁਹਾਡੇ ਬੱਚੇ ਤੁਹਾਡੇ ਨਹੀਂ ਹੋਣਗੇ ਉਹਨਾਂ ਦੀ ਕਿਤੇ ਤਾਰ ਹੋਰ ਪਾਸੇ ਜੁੜੀ ਹੋਊਗੀ ਉਹ ਭੱਜ ਜਾਣਗੇ ਲਾਠੀ ਚਾਰੇ ਤੁਹਾਡੇ ਤੇ ਹੋਏਗਾ ਇਹ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ ਕੋਈ ਮੂਵਮੈਂਟ ਦੁਨੀਆ ਦੀ ਫੇਲ ਨਹੀਂ ਹੋ ਸਕਦੀ ਜੇ ਉਹਦੀ ਸਰਕਾਰ ਦਾ ਬੰਦਾ ਨਾ ਹੋਵੇ ਤੇ ਸਰਕਾਰ ਦਾ ਬੰਦਾ ਹੋ ਕੇ ਤੁਹਾਡੀ ਮੂਵਮੈਂਟ ਨੂੰ ਫੇਲ ਕਰਦਾ ਹੈ ਤੁਹਾਡੇ ਤੇ ਸਖਤੀ ਕਰਵਾਉਂਦਾ ਸਾਰੇ ਤੁਹਾਡੇ ਭੇਜ ਦਿੰਦਾ ਇਸ ਕਰਕੇ ਇੱਕ ਤਾਂ ਆਪਣਾ ਧਿਆਨ ਰੱਖੋ ਕਿ ਤੁਹਾਡੇ ਜਿਹੜੇ ਤੁਸੀਂ ਬੱਚੇ ਲੜਨ ਵਾਲੇ ਹੋ ਤੁਹਾਡੇ ਚ ਇਕਤਾ ਪਿਆਰ ਇੱਕ ਦੂਜਾ ਭਰੋਸਾ ਹੋਵੇ ਬੰਦੇ ਪੰਜ ਹੀ ਦੁਨੀਆ ਤੇ ਬਹੁਤ ਨੇ ਬੰਦਾ ਕ੍ਰਾਂਤੀਕਾਰੀ ਤੇ ਇੱਕੋ ਇਕੱਲੇ ਭਗਤ ਸਿੰਘ ਨੇ ਦੁਨੀਆ ਜਗਾਈ ਹੈ ਤੇ ਉਹ ਚਾਰ ਪੰਜ ਸਾਥੀ ਜੀ ਪਹਿਲੀ ਵਾਰੀ ਉਹ ਤਾਂ ਕਾਬਜ਼ ਹੋ ਗਏ ਸੀ ਜੇ ਕਿਤੇ ਇੱਕ ਬੰਦਾ ਸਰਕਾਰ ਦਾ ਨਾ ਹੁੰਦਾ ਨਹੀਂ ਤਾਂ ਉਦੋਂ ਬਗਾਵਤ ਹੋ ਗਈ ਸੀ ਸਾਰੀ ਫੌਜ ਉੱਠ ਖੜੀ ਸੀ ਸੋ ਇਸ ਕਰਕੇ ਇਹ ਇੰਨਾ ਚੀਜ਼ਾਂ ਦਾ ਧਿਆਨ ਰੱਖੋ ਤੇ ਬਾਕੀ ਸਿਰ ਤੁਸੀਂ ਗੱਲਬਾਤ ਕਰੋ ਗੱਲਬਾਤ ਕਰਨ ਤੋਂ ਬਾਅਦ ਮੈਂ ਅੱਜ ਵੀ ਕਹਿਣਾ ਉਸ ਦਿਨ ਵੀ ਕਹਿ ਕੇਗਾ ਕਿ ਅਸੀਂ ਸਾਰੀਆਂ ਹੀ ਪਾਰਟੀਆਂ ਮੈਂ ਇੱਥੇ ਵੀ ਅਪੀਲ ਕਰਦਾ ਸਾਰੀਆਂ ਪਾਰਟੀਆਂ ਨੂੰ ਕਿ ਸਵਾਲ ਇਹ ਨਹੀਂ ਕਿ ਬੱਚਿਆਂ ਦੀ ਲੜਾਈ ਹੈ ਲੜਾਈ ਪੰਜਾਬ ਦੇ ਮਸਲਿਆਂ ਦੀ ਲੜਾਈ ਹੈ ਉਹਦਾ ਉਹਦੇ 'ਚ ਇੱਕ ਹਿੱਸਾ ਹੈ ਇਸ ਮਸਲੇ ਜੁਨੀਵਰਸਿਟੀ ਉਹਦਾ ਇੱਕ ਹਿੱਸਾ ਹੈ ਜਦੋਂ ਇਹਦੀ ਡੈਮੋਕ੍ਰੇਸੀ ਖਤਮ ਕਰ ਰਹੀ ਆ ਤਾਂ ਉਹਦੀ ਇੱਕ ਕਕੜੀ ਹੋਰ ਖਤਮ ਕਰਤੀ ਜਿਵੇਂ ਸਾਡੀ ਡਿਊਟੀ ਦਾ ਕਦੇ ਕੋਈ ਦੁਨੀਆ ਦੀ ਸਟੇਟ ਦੱਸੋ ਜਿੱਦੀ ਰਾਜਤਾਨੀ ਆਬਦੀ ਨਾ ਹੋਵੇ ਸਾਡੇ ਇਹ ਸੂਬਾ ਸਾਡੀ ਇਹ ਧਰਤੀ ਉੱਥੇ ਬਸਿਆ ਰਾਜਤਾਨੀ ਸਾਨੂੰ ਮਿਲੀ ਕੋਈ ਨਹੀਂ ਖੋਲੀ ਹੁਣ ਹੌਲੀ ਹੌਲੀ ਕਰਕੇ ਉਹ ਸਾਰੀਆਂ ਇਸ ਤੋਂ ਬਾਕੀ ਪਾਵਰ ਖੋਹੀ ਜਾਂਦੇ ਨੇ ਸਾਡੇ ਦਰਿਆ ਖੋਲੇ ਜੋ ਸਾਡੇ ਕੋ ਸਭ ਕੋ ਖੋਲਿਆ ਇਹਨਾਂ ਚੀਜ਼ਾਂ ਤੇ ਜੇ ਤੁਸੀਂ ਪਿੱਛੇ ਜਾਓ ਕਿਤੇ ਪੜੋ ਬਲੂ ਸਟਾਰ ਕਿਉਂ ਹੋਇਆ ਸੀ ਸਾਡੀਆਂ ਮੰਗਾ ਇਹ ਹੀ ਸੀ ਮੋਰ ਪਾਵਰ ਸੀ ਸਟੇਟਾਂ ਨੂੰ ਆ ਦ੍ਰਿਆਵਾਂ ਦੇ ਹੱਕ ਸਾਡੇ ਸਾਡੇ ਸੀ ਫੌਜ ਦੀ ਭਰਤੀ ਸੀ ਇੰਡਸਟਰੀ ਸੀ ਵਪਾਰ ਦਾ ਲੰਘਾ ਸੀ ਪਾਕਿਸਤਾਨ ਨਾਲ ਮੋਰ ਪਾਵਰ ਸੀ ਸਾਨੂੰ ਕਿ ਸਾਡੀਆਂ ਜਿਹੜੀ ਆਰਥਿਕ ਪਾਵਰ ਆ ਸਾਡੇ ਕੋਲ ਹੋਰ ਚਾਹੀਦੀ ਹੈ ਕਹਿੰਦੇ ਫੌਜ ਰੱਖੋ ਲੜੋ ਅਸੀਂ ਨਾਲ ਆ ਤੁਹਾਡੇ ਲੇਕਿਨ ਆਰਥਿਕ ਪਾਵਰ ਤਾਂ ਸਾਨੂੰ ਦਿਓ ਅੱਜ ਮੋਸਲ ਪਾਰਟੀ ਬਣੀ ਹੈ ਸਟੇਟਾਂ ਜਿਹੜਾ ਜੀਐਸਟੀ ਆ ਗਈ ਇਹ ਆਖਰੀ ਕਿਲ ਹੈ ਡੈਮੋਕ੍ਰੇਸੀ ਦਾ ਕਿ ਜੀਐਸਟੀ ਤੋਂ ਬਾਅਦ ਹੁਣ ਸੂਬੇ ਕੋਲੇ ਕੋਈ ਪਾਵਰ ਹੀ ਨਹੀਂ ਰਹਿ ਗਈ ਪੈਸੇ ਸੋ ਇਹ ਹਾਲਾਤ ਪੈਦਾ ਹੋ ਗਏ ਨੂੰ ਮੈਂ ਤੁਹਾਨੂੰ ਇਹ ਕਹਿਣਾ ਚਾਹਉਨਾ ਕਿ ਤਕੜੇ ਹੋ ਕੇ ਲੜੋ ਲੜੋ ਪੀਸਫੁਲੀ ਅਸੀਂ ਤੁਹਾਡੇ ਨਾਲ ਆ ਕੱਲਾ ਕਾਲੀਦਰ ਨਹੀਂ ਮੈਂ ਦੂਜਿਆਂ ਨੂੰ ਅਪੀਲ ਕਰਦਾ ਤੁਹਾਡੇ ਰਾਹੀਂ ਔਰ ਪ੍ਰੈਸ਼ਰ ਆ ਵੀ ਕਰਦਾ ਕਿ ਆਓ ਆਪਾਂ ਸਾਰੀਆਂ ਪਾਰਟੀਆਂ ਜੋ ਬੱਚਾ ਤਸ਼ਦਦ ਹੋਇਆ ਔਰ ਇਹਨਾਂ ਦੀ ਮੰਗ ਹੈ ਦਾ ਹਰ ਤਰੀਕੇ ਸਾਧਦੇ ਕਿ ਲੇਕਿਨ ਤੁਹਾਨੂੰ ਇਹ ਕਹਿਣਾ ਹੈ ਕਿ ਤੁਸੀਂ ਇਕ ਵਾਰ ਹੀ ਆਪਦੀ ਤਰੀਕੇ ਸਿਰ ਕਰੋ ਇਹ ਨਾ ਹੋ ਕੇ ਹੁਣ ਤੁਸੀਂ ਮੈਂ ਸੁਣੀ ਗਿਆ 10 ਮਿੰਟ ਬੱਚੇ ਨੇ ਇੱਕ ਦੇ ਆਖਿਆ ਦੂਜਾ ਨਹੀਂ ਸੁਣਦਾ ਦੂਜੇ ਨੇ ਆਖਿਆ ਤੀਜਾ ਨਹੀਂ ਸੁਣਦਾ ਤੀਜੇ ਨੇ ਆਖਿਆ ਪਾਏ ਕਰਨਾ ਨਾ ਕੋਈ ਰਾਇ ਕਰਨੀ ਹੈ ਤੁਸੀਂ ਪੰਜ ਬੰਦੇ ਲੈਦਾ ਬੈਜੋ 10 ਵਜੇ 11 ਵਜੇ ਉੱਥੇ ਬਹਿ ਕੇ ਰਾਇ ਕਰਕੇ ਕਹੋ ਵੀ ਹੁਣ ਆਪਣੀ ਆ ਰਾਇ ਬੜਗੇ ਜੀ ਆਪਾ ਆਪਾ ਤਾਂ ਆਪੀ ਕਰਾਂਗੇ ਇਹ ਗੱਲਾਂ ਸਰਕਾਰ ਕੋਲ ਜਾਂਦੀਆਂ ਕਿ ਜਾ ਰਹੇ ਨੇ ਦੇਖਦਾ ਹੀ ਕੋਈ ਨਹੀਂ ਇਹਨਾਂ ਦੇ ਲੀਡਰ ਹੀ ਕੋਈ ਨਹੀਂ ਲੀਡਰ ਬਗੈਰ ਲੜਾਈ ਨਹੀਂ ਜਿੱਤੇਂਦੀ ਸੋ ਇਹ ਮੇਰੀ ਬੇਨਤੀ ਹੈ ਹੁਣ ਮੈਂ ਤੁਹਾਨੂੰ ਇਹ ਬੇਨਤੀ ਕਰਕੇ ਜਿਹੜਾ ਹੋਇਆ ਮਾੜਾ ਇਹਦੀ ਨਿੰਦਿਆ ਕਰਦਾ ਔਰ ਸਰਕਾਰ ਨੂੰ ਬਾਰਨ ਕਰਦਾ ਕਿ ਤੁਸੀਂ ਇਹ ਚੀਜ਼ਾਂ ਅੱਗ ਨਾਲ ਖੇਡਦੇ ਹੋ ਤੁਸੀਂ ਇੱਕ ਬਹੁਤ ਵੱਡਾ ਗੁਨਾਹ ਕੀਤਾ ਹੈ ਔਰ ਮੈਂ ਸਮਝਦਾ ਕਿ ਗਵਰਨਰ ਸਾਹਿਬ ਨੂੰ ਬੇਨਤੀ ਕਰਾਂ ਕਿ ਤੁਸੀਂ ਡਿਊਟੀ ਦੇ ਬਾਲਕੋ ਕਿ ਜੋ ਕੁਛ ਇੱਥੇ ਹੋਇਆ ਔਰ BC ਨੂੰ ਵੀ ਕਹਿਣਾ ਕਿ ਜੇ ਸਹੀ BC ਹੈ ਤਾਂ ਇਹ ਇਨਕੁਆਇਰੀ ਕਰਾ ਕਿ ਕਿਉਂ लाठी ਚਾਰਜ ਹੋਇਆ ਮੰਗਾ ਉਸ ਤੋਂ ਨੈਕਸਟ ਪੁਆਇੰਟ ਹੈ ਉਸ ਤੋਂ ਅਗਲਾ ਪੁਆਇੰਟ ਮੰਗਾ ਫਿਰ ਮੰਗਾ ਤੇ ਗੱਲ ਕਰਾਂਗੇ ਸਰ ਤੁਸੀਂ ਗੱਲ ਕੀਤੀ ਪੰਜਾਬ ਦੀ ਕਿ ਪੰਜਾਬ ਦਾ ਹਿੱਸਾ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹਿੱਸੇ ਦੇ ਘੋਰ ਢੱਕਾ ਬਿਆ ਹੁਣੇ ਕੁਝ ਦੇਰ ਪਹਿਲਾਂ ਹੀ ਜਿਹੜੀ ਜਾਣਕਾਰੀ ਮਿਲੀ ਹੈ ਕਹਿ ਰਹੇ ਹਨ ਸਰਕਾਰ ਨੂੰ ਨਵੀਂ ਵਿਧਾਨ ਸਭਾ ਵੀ ਦਿੱਤੀ ਕਿ ਹਰੀ ਝੰਡੀ ਮਿਲ ਗਈ ਹੈ ਜੇ ਅਸੀਂ ਗੱਲ ਕਰੀਏ ਪਰਿਆਵਰਣ ਮੰਤਰਾਲੇ ਤੋਂ ਮંજੂਰੀ ਮਿਲ ਗਈ ਉਹਦੀ ਕੀ ਕਹੋਗੇ ਚੰ ਜੈਕਟ ਆਪਣਾ ਇਹ ਬੱਚਿਆਂ ਦੀ ਜਿਹੜੀ ਸੈਨੀਟ ਦਾ ਮਸਲਾ ਹੈ ਉਹਦੀ ਲੜਾਈ ਹੈ ਉਹ लाठी चार्ज ਹੈ ਉਹਦੇ ਅਸੀਂ ਇਹਨਾਂ ਨਾਲ ਹਮਦਰਦ ਨਾਲ ਆਏ ਆ ਅੱਜ ਈਸ਼ੂ ਆਪਾਂ ਹੋਰ ਪਾਸੇ ਨਾਲ ਜਾਈਏ ਅੱਜ ਮੇਨ ਈਸ਼ੂ ਇਹੀ ਹੈ ਇਸ ਈਸ਼ੂ ਤੇ ਆਪਾਂ ਗੱਲ ਕਰੀਏ